ਡੰਪ ਆ, ਉੱਥੇ ਆਏ ਆ। ਤੁਸੀਂ ਹਾਲ ਦੇਖ ਸਕਦੇ ਹੋ, ਉਰੇ ਜਿਹੜਾ ਸਮੈਲ ਹੈ ਤੇ ਹਵਾ ਇਧਰੋਂ ਆ ਕੇ ਸਿੱਧਾ ਹਰਮੰਦਰ ਸਾਹਿਬ ਨੂੰ ਜਾ ਰਹੀ ਹੈ, ਗੁਰਦੁਆਰਾ ਸ਼ਹੀਦਾਂ ਨੂੰ ਜਾ ਰਹੀ ਹੈ। ਜਿਹੜਾ ਇੱਥੇ ਸਗੋਂ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਪਵਿੱਤਰ ਸ਼ਹਿਰ ਕਰਨਾ ਹੈ, ਜਿੱਥੇ ਸ਼ਰਾਬ ਤੰਬਾਕੂ ਦੀ ਗੱਲ ਕਰਦੇ ਆ, ਉੱਥੇ ਜਿਹੜਾ ਇੱਥੇ ਗੰਦੀ ਸਮੈਲ ਸ਼ਰਧਾਲੂਆਂ ਨੂੰ ਆਉਂਦੀ ਹੈ, ਇਹ ਸਾਰੀ ਇੱਥੋਂ ਉੱਠ ਕੇ ਜਾਂਦੀ ਹੈ। ਇੱਥੋਂ ਉੱਠ ਕੇ ਕਿਉਂ ਜਾਂਦੀ ਹੈ? ਤੁਸੀਂ ਆਹ ਦੇਖ ਸਕਦੇ ਹੋ ਹਾਲ ਕੀ ਹੈ ਇਹਦੀ। ਜਿਹੜੀ ਕੋਈ ਵੀ ਵੇਸਟ ਡਿਸਪੋਜ਼ਲ ਮੈਨੇਜਮੈਂਟ ਦਾ ਇੰਜੀਨੀਅਰ ਹੈ, ਦੱਸ ਸਕਦਾ ਹੈ ਕਿ ਇੱਕ ਲੇਅਰ ਗੰਦ ਦੀ ਪਾਈ ਦੀ ਹੈ, ਫਿਰ ਉੱਤੇ ਮਿੱਟੀ ਤਰੀ ਦੀ ਹੈ ਤੇ ਐਂ ਪਹਾੜ ਬਣਾਈਦਾ ਹੁੰਦਾ। ਇੱਥੇ ਮਿੱਟੀ ਕਿੱਥੇ ਤੁਹਾਨੂੰ ਦਿਖਦੀ ਹੈਗੀ ਹੈ ਜਿਹੜੀ ਇਹਨਾਂ ਨੇ ਪਾਈ ਹੈਗੀ ਹੈ ਤਾਂ ਕਿ ਦਫਨਾ ਦੇਣ? ਦੂਜੀ ਗੱਲ ਕੀ ਹੁੰਦੀ ਹੈ, ਜਦ ਥੱਲੇ ਗੰਦ ਹੁੰਦਾ, ਉੱਤੇ ਮਿੱਟੀ ਪੈ ਜਾਂਦੀ ਹੈ, ਉਹਦੇ ਵਿੱਚ ਪਾਈਪਾਂ ਪਾ ਕੇ ਉੱਥੋਂ ਸਾਰਾ ਜਿਹੜਾ ਮੀਥੇਨ ਤੇ ਹੋਰ ਆ ਗੰਦੀ ਸਮੈਲ ਆ ਰਹੀ ਹੈ, ਉਹ ਇਕੱਠੀ ਕਰਕੇ ਪਾਈਪਾਂ ਰਾਹੀਂ ਇਹ ਜਨਰੇਟਰ 'ਚ ਲੈ ਕੇ ਬਿਜਲੀ ਪੈਦਾ ਕਰਦੇ ਆ। ਕਿੱਥੇ ਹੈ ਪਲਾਂਟ ਇਹ ਗੰਦੀ ਸਮੈਲ ਨੂੰ ਜਾ ਕੇ ਬਿਜਲੀ ਬਣਾਉਣ ਦਾ? ਇਹਦੇ ਉੱਤੇ ਕਿਸੇ ਨੇ ਗੌਰ ਹੀ ਨਹੀਂ ਕੀਤੀ ਹੈਗੀ ਹੈ। ਬੋਲ ਕੇ ਚਲੇ ਜਾਂਦੇ ਆ, ਇਹਦੇ ਉੱਤੇ ਪੈਸੇ ਲਾਉਣ ਵਾਲੇ ਆ। ਨਹੀਂ ਤਾਂ ਜਿਹੜੇ ਵੀ ਸਾਡੇ ਉਰੇ ਸ਼ਰਧਾਲੂ ਆਉਣਗੇ, ਟੂਰਿਸਟ ਆਉਣਗੇ, ਜਿਹੜੀ ਇਕਨੋਮੀ ਹੈ ਸਾਡੇ ਸ਼ਹਿਰ ਦੀ ਉਹ ਬਿਲਕੁਲ ਖਤਮ ਹੋ ਰਹੀ ਹੈ, ਕਿਉਂਕਿ ਇੱਥੇ ਦੀ ਸਮੈਲ ਸਾਡੇ ਸ਼ਹਿਰ ਤੇ ਬਹੁਤ ਅਸਰ ਪਾ ਰਹੀ ਹੈਗੀ ਹੈ। ਜਿਹੜੇ ਇਸ ਇਲਾਕੇ ਦੇ ਪ੍ਰਾਪਰਟੀ ਵੈਲਿਊ ਆ, ਇੰਨੀ ਜ਼ਿਆਦਾ ਡਿਪਰੀਸ਼ੀਏਟ ਹੋ ਗਈ ਕਿਉਂਕਿ ਇੱਥੇ ਕੋਈ ਆਉਣਾ ਹੀ ਨਹੀਂ ਚਾਹੁੰਦਾ ਹੈਗਾ। ਇਹਨਾਂ ਨੇ ਮੱਲੋ ਮੱਲੀ ਉਰਿਆਂ ਦੇ ਬੰਦਿਆਂ ਨੂੰ ਗਰੀਬ ਬਣਾ ਕੇ, ਜਿਹੜਾ ਇੱਥੇ ਆਉਂਦਾ ਉਹਦੇ ਵਿੱਚ ਆ ਨਾਸਾਂ 'ਚ ਆਹ ਗੰਦ ਪਾ ਕੇ ਇਹਨਾਂ ਨੇ ਅੰਮ੍ਰਿਤਸਰ ਦੀ ਇਕਨੋਮੀ ਤੇ ਬਹੁਤ ਵੱਡਾ ਅਸਰ ਕਰਤਾ ਹੈ।
ਕਾਰਨ ਕੀ ਸਮਝਦੇ, ਕੀ ਸਰਕਾਰਾਂ ਕਰਾਉਣਾ ਨਹੀਂ ਚਾਹੁੰਦੀਆਂ ਜਾਂ ਕਾਰਨ ਨਹੀਂ ਦੱਸਦੇ?
ਆਹ ਤੁਸੀਂ ਦੇਖ ਲਓ, ਆਹ ਦੇਖੋ, ਆਹ ਸਾਰੀ ਇਹਨਾਂ ਦੀ ਮਸ਼ੀਨਰੀ ਉਰੇ ਕੰਡਮ ਪਈ ਹੈ।
ਹੂੰ
ਇਹਨਾਂ ਨੇ ਜਦ ਟੈਕਨੀਕਲੀ ਚਲਾਉਣਾ ਨਹੀਂ ਹੈਗਾ, ਆਹ ਦੇਖੋ ਆਹ ਹਾਲ ਹੋਏ ਪਏ ਆ। ਉਰਿਓਂ ਇਹਨਾਂ ਨੂੰ ਵਧੀਆ ਤਰੀਕੇ ਨਾਲ ਚਲਾਏ, ਇਹ ਸਾਰੇ ਸ਼ਹਿਰ ਦੇ ਵੈਲਿਊ ਨੂੰ ਵਧਾ ਸਕਦਾ ਜੇ ਇਹ ਠੀਕ ਤਰ੍ਹਾਂ ਸੰਭਲ ਹੋਏ। ਤੇ ਇਹ ਕੰਮ ਕਰਨੇ ਹੀ ਨਹੀਂ ਹੈਗੇ। ਸਰਕਾਰਾਂ ਬਣਾ ਕੇ ਘਰਾੜੇ ਮਾਰਨੇ ਆ, ਉਰੇ ਬਿਆਨ ਦੇ ਦੇਣੇ ਕਿ ਅਸੀਂ ਪਵਿੱਤਰ ਸ਼ਹਿਰ ਬਣਾਉਣਾ ਹੈਗਾ।
ਇੱਕ ਪਾਸੇ ਸਮਾਰਟ ਸਿਟੀ ਦਾ ਵੀ ਮੁੱਦਾ ਦਿੰਦੇ ਸੀ।
ਉਹ ਵੀ ਹੈ ਨਹੀਂ ਨਾ, I T sector ਨੂੰ ਇਹਨਾਂ ਨੇ ਪ੍ਰਮੋਟ ਕੀਤਾ ਹੈਗਾ। ਸਾਡੀ ਸੁਝਾਅ ਹੈ ਕਿ ਗੁਰੂ ਰਾਮਦਾਸ ਮਹਾਰਾਜ ਨੇ ਉਰੇ ਜਦ ਸਰੋਵਰ ਸਥਾਪਿਤ ਕੀਤੇ ਤਾਂ ਲੋਕੀ ਉਸ ਤੇ ਇਸ਼ਨਾਨ ਕਰਕੇ ਆਪਦੇ ਰੋਗ ਦੂਰ ਕਰਦੇ ਸੀ। ਸਭ ਤੋਂ ਜ਼ਿਆਦਾ ਮੈਡੀਕਲ ਸੰਸਥਾਵਾਂ ਅੰਮ੍ਰਿਤਸਰ ਸਾਹਿਬ 'ਚ ਹੁੰਦੀਆਂ ਸੀਗੀਆਂ ਔਰ ਜਿਹੜੇ ਡਾਕਟਰ ਪੀਜੀਆਈ ਜਾ ਕੇ ਲੱਗੇ, ਸਾਰੇ ਅੰਮ੍ਰਿਤਸਰੋਂ ਗਏ ਸੀਗੇ। ਇਹ ਇੱਕ ਹੈਲਥ ਸੈਂਟਰ ਵੀ ਬਣ ਸਕਦਾ ਹੈਗਾ ਇੰਟਰਨੈਸ਼ਨਲ ਪੱਧਰ ਦੇ ਉੱਤੇ, ਉਰੇ ਬਾਹਰੋਂ ਮਰੀਜ਼ ਆ ਕੇ ਉਰੇ ਇਲਾਜ ਵੀ ਕਰ ਸਕਦੇ ਆ। ਇਹ ਅੰਮ੍ਰਿਤਸਰ ਸਾਹਿਬ ਦੀ ਖਾਸੀਅਤ ਹੈ ਕਿ ਉਰੇ ਮਰੀਜ਼ ਆ ਕੇ ਆਪਣਾ ਇਲਾਜ ਕਰਾਵੇ, ਇੱਥੇ ਆਪਣੇ ਮਨ ਨੂੰ ਸਕੂਨ ਦੇਵੇ, ਹਰਮੰਦਰ ਸਾਹਿਬ ਤੇ ਹੈ। ਪਰ ਜਦ ਇਹੋ ਜਿਹੀ ਗੈਸ ਦੀ ਸਮੈਲ ਉੱਥੇ ਚਲੇ ਜਾਣੀ ਹੈ, ਜਿਹੜੇ ਸ਼ਰਧਾਲੂ ਆ ਉਹਨਾਂ ਤੇ ਵੀ ਅਸਰ ਪੈਂਦਾ ਹੈਗਾ।
ਹੂੰ ਲੱਖਾਂ ਦੀ ਦੁਨੀਆ 'ਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੰਗਤ ਆਉਂਦੀ ਹੈ, ਸ਼ਹੀਦਾਂ ਸਾਹਿਬ ਆਉਂਦੀ ਹੈ, ਉਹਨਾਂ ਨੂੰ ਸਮੈਲ ਦਾ ਸਾਹਮਣਾ ਕਰਨਾ ਪੈਂਦਾ।
ਇਹੀ ਤਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਇੱਥੇ ਵੇਸਟ ਮੈਨੇਜਮੈਂਟ ਇਹਨਾਂ ਨੇ ਕੀਤੀ ਨਹੀਂ।
ਹੂੰ
ਲੇਅਰ ਪਾ ਕੇ, ਮਿੱਟੀ ਰੱਖ ਕੇ, ਦਫਨਾ ਕੇ, ਥੱਲੇ ਪਾਈਪਾਂ ਪਾ ਕੇ ਜਿਹੜਾ ਰੋਟਿੰਗ ਦਾ ਜਿਹੜਾ ਸਮੈਲ ਆਉਂਦਾ, ਜਿਹੜਾ ਕੈਮੀਕਲ ਪ੍ਰੋਸੈਸ ਆ, ਉਹਨੂੰ ਕਾਬੂ ਕਰਨ ਵਾਸਤੇ ਜੇ ਪੈਸੇ ਲਾਉਣ ਤਾਂ ਹੀ ਹੋਊਗਾ ਨਾ।
ਮਾਨ ਸਾਹਿਬ, ਐਸ ਜੀ ਪੀ ਸੀ ਵੱਲੋਂ ਵੀ ਕੁਝ ਨਹੀਂ ਦਿਆ ਜਾ ਰਿਹਾ।
ਐਸਜੀਪੀਸੀ ਸੁੱਤੀ ਪਈ ਹੈ। ਜਿਹੜੇ ਸੰਸਥਾ ਦੇ ਉੱਤੇ ਸਾਰੇ ਸਿੱਖ ਜਹਾਂ ਦੀ ਨਿਗਾਹ ਪਈ ਹੈ, ਉਹ ਇਸ ਡੰਪ ਬਾਰੇ, ਮੁਸ਼ਕ ਬਾਰੇ, ਗੰਦਗੀ ਬਾਰੇ ਜੇ ਉਹ ਨਹੀਂ ਬੋਲੂਗੀ, ਫਿਰ ਸਾਡੇ ਪਵਿੱਤਰ ਸ਼ਹਿਰ ਦਾ ਇਕਰਾਰ ਹੋਰ ਕੌਣ ਸੰਭਾਲੂਗਾ?
ਹੂੰ
ਉਹਨਾਂ ਨੂੰ ਇਹਦੇ ਉੱਤੇ ਗੌਰ ਕਰਨੀ ਚਾਹੀਦੀ ਹੈ ਤੇ ਅਸੀਂ ਆਪਣੇ ਐਸਜੀਪੀਸੀ ਦੇ ਮੁਹਿੰਮ 'ਚ ਇਹਦਾ ਤਾਂ ਹੀ ਮੁੱਦਾ ਚੱਕ ਰਹੇ ਹਾਂ।
ਠੀਕ, ਨੈਕਸਟ ਸਟੈਪ ਕੀ ਹੋਏਗਾ ਜੀ ਇਹਦੇ ਉੱਪਰ?
ਇਹਦੇ ਬਾਰੇ ਅਸੀਂ ਅਵੇਅਰਨੈਸ ਪਾਵਾਂਗੇ। ਮੈਂ ਯੂਥ ਨੂੰ ਬੇਨਤੀ ਕਰਦਾ ਕਿ ਅਸੀਂ ਹਰੇਕ ਮਹੱਲੇ 'ਚ ਜਾ ਕੇ ਕੂੜਾ ਚੱਕ ਕੇ ਇਹਦੀ ਅਵੇਅਰਨੈਸ ਕੈਂਪੇਨ ਲਾਈਏ ਕਿ ਇਹਦੇ ਉੱਤੇ ਮਸ਼ੀਨਰੀ ਲਾ ਕੇ ਪ੍ਰੋਪਰ ਮੈਨੇਜਮੈਂਟ ਕਰਕੇ ਇਹਨੂੰ ਘੱਟੋ ਘੱਟ ਮੌਕੇ ਤੇ ਤਾਂ ਇਹਨੂੰ ਸੰਭਾਲੀਏ। ਇਹਨੂੰ ਜਿੱਥੇ ਅੱਗੇ ਲੈ ਕੇ ਜਾਣਾ, ਨਹੀਂ ਲੈ ਕੇ ਜਾਣਾ, ਕਿਵੇਂ ਲੈ ਕੇ ਜਾਣਾ ਉਹ ਬਾਅਦ ਦੀਆਂ ਗੱਲਾਂ, ਪਰ ਜਿਹੜਾ ਇਸ ਪ੍ਰੋਜੈਕਟ ਦੇ ਉੱਤੇ ਕੰਮ ਹੋ ਸਕਦਾ ਉਹ ਤਾਂ ਕਰੀਏ।
ਠੀਕ।
ਜਿਹੜੇ ਸਾਡੇ ਜਥੇ ਪਾਕਿਸਤਾਨ ਜਾਂਦੇ ਆ, ਉਹ ਦੱਸਦੇ ਆ ਕਿ ਇਹਦਾ ਮੁਸ਼ਕ ਲਾਹੌਰ ਤੱਕ ਪਹੁੰਚ ਗਿਆ।
ਹੂੰ।
ਫਿਰ ਪਾਕਿਸਤਾਨ ਦੀ ਸਰਕਾਰ ਨੂੰ ਵੀ ਨੋਟਿਸ ਲੈਣਾ ਚਾਹੀਦਾ ਹੈ ਕਿ ਇਹ ਜਿਹੜਾ ਮੁਸ਼ਕ ਮੁਸ਼ਕ ਸਾਡੇ ਲਾਹੌਰ ਨੂੰ ਜਾਂਦਾ ਹੈ, ਇਹਦਾ ਕੋਈ ਇੰਤਜ਼ਾਮ ਕੀਤਾ ਜਾਵੇ ਇੰਟਰਨੈਸ਼ਨਲ ਪੱਧਰ ਦੇ ਉੱਤੇ। ਜਿਹੜੀ ਪਾਕਿਸਤਾਨ ਦੀ ਸਰਕਾਰ ਹੈ, ਉਹ ਇੰਡੀਆ ਮੋਦੀ ਜੀ ਨੂੰ ਲਿਖੇ ਕਿ ਇਹੋ ਜਿਹੀ ਚੀਜ਼ ਦੇ ਉੱਤੇ ਨਿਗਾਹ ਰੱਖੋ, ਕਿਉਂ ਕਰਕੇ ਇਸ ਦੀ ਬਿਮਾਰੀ ਸਾਡੇ ਮੁਲਕ ਦੇ ਵਿੱਚ ਵੀ ਜਾ ਰਹੀ ਹੈ ਅਤੇ ਜਿਹੜੇ ਪਾਣੀ ਹੈਗੇ ਦਰਿਆਵਾਂ ਦੇ, ਉਹ ਵੀ ਜਾਂਦੇ ਹੈ ਅਤੇ ਉਹਨਾਂ ਦੇ ਵਿੱਚ ਵੀ ਇਹਦੀ ਗੰਦਗੀ ਜਾ ਰਹੀ ਹੈ।